ਲਓ ਜੀ ਬਾਈਓ, ਸਵਾਗਤ ਹੈ ਤੁਹਾਡਾ ਸ਼ੌਂਕ ਕਬੂਤਰਬਾਜੀ ਦਾ ਚੈਨਲ ਤੇ। ਆਪਣੇ ਚੈਨਲ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਲਓ ਜੀ, ਜਾਨਵਰ ਆਪਣੇ ਸਾਰੇ ਬਾਹਰੇ ਆ ਗਏ। ਆਹ ਕਬੂਤਰ ਨੇ ਸਾਰੀਆਂ ਕਬੂਤਰੀਆਂ ਦਾ ਗਾਹ ਪਾਇਆ ਪਿਆ, ਕਿਸੇ ਨੂੰ ਨਹੀਂ ਪਤੰਦਰ ਟਿਕਣ ਦਿੰਦਾ। ਨੀਲੀ ਕਬੂਤਰੀ ਨੇ ਅੱਜ ਆਪਣੀ ਨੇ ਆਂਡੇ ਉਹਦੇ ਦੋ ਹੋ ਗਏ। ਊਂ ਆਹ ਕਬੂਤਰੀ ਨਾਲ ਜੋੜਾ ਲੱਗ ਗਿਆ ਜੀ ਇਹਦਾ, ਚਿੱਟੀਆਂ ਅੱਖਾਂ ਦੀ ਨਾਲ ਕਮਾ ਕਮਾਂਡਲੇ ਅੱਖ ਦਾ, ਉਹਦੀ ਇੱਕ ਅੱਖ ਕਾਲੀ ਆ, ਇੱਕ ਚਿੱਟੀ ਆ। ਕਬੂਤਰੀ ਯਾਰ ਕਬੂਤਰ ਹੈਗੇ ਠੀਕ ਨੇਗੇ। ਆਹ ਜਿਹੜੇ ਤਾਂਸਲੇ ਤੇ ਬੈਠੇ ਤੇ ਇਹਨਾਂ ਦਾ ਜੋੜਾ ਆਪਸ ਵਿੱਚ ਬਣ ਗਿਆ। ਉਹ ਨੀਲੇ ਦਾ ਫਿਰਦਾ। ਆਹ ਦੋਨਾਂ ਕਬੂਤਰੀਆਂ ਦੇ ਕਬੂਤਰ ਉੱਡਦੇ ਨੇਗੇ, ਨਾਲ ਗੋਲਾ ਬੱਚਾ। ਬਾਬੇ ਉਹ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰੋ। ਆਹ ਆ ਗਏ ਜਾਨਵਰ ਆਪਣੇ ਤਾਹਾਂ ਵਾਲੇ। ਗੋਲਾ ਬੱਚਾ ਉੱਡਦਾ ਬਹੁਤ ਸੋਹਣਾ ਜੀ। ਹਜੇ ਮੈਨੂੰ ਐਂ ਸੀਗਾ ਵੀ ਪਹਿਲਾਂ ਨਹੀਂ ਉੱਡਣਾ ਇਹ, ਹੁਣ ਵਧੀਆ ਦੋ ਦਿਨ ਹੋ ਗਏ ਨੂੰ, ਤਿੰਨ ਦਿਨ। ਆਪਾਂ ਐਨ ਖੁਰਾਕ ਕੰਨੀ ਉਹਦੀ ਘਾਟ ਨਹੀਂ ਛੱਡੀ ਹੋਈ, ਪ੍ਰੈਕਟੀਕਲ ਚੱਲਦਾ ਇਹਦੇ ਤੇ। ਜਿੱਦਣ ਪੂਰਾ ਹੋ ਗਿਆ, ਪੂਰਾ ਐਨ ਦੱਸਣ ਲੱਗ ਗਿਆ ਵੀ ਹਾਂ ਹੁਣ ਸਹੀ ਆ, ਉੱਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਹਾਂ ਭਾਈ ਆਹ ਚੀਜ਼ ਆਪਾਂ ਨੇ ਇਹਨੂੰ ਦਿੱਤੀ ਆ ਜਿਹੜੀ ਅਸਲੀ ਤੀ ਭਰਨ ਵਾਸਤੇ। ਬਾਕੀ ਦਵਾਈਆਂ ਬੂਟੀਆਂ ਤੁਹਾਨੂੰ ਦੱਸਤੀਆਂ ਦੀਆਂ ਭਰਾਵੋ ਵੀ ਆਹ ਆਹ ਦੇ ਰਹੇ ਆ। ਦੇਖੋ ਆਹ ਮਗਰ ਲਾਸਟ ਤੇ ਇਹੀ ਆ ਬੰਦ ਲਾਉਂਦਾ ਫਿਰਦਾ ਜਿਹੜਾ। ਹੁਣ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਹਾ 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 ਹਾ। ਬੱਕਰੀ ਵੀ ਰੱਜ ਕੇ ਖੜ ਗਈ ਜੀ। ਆ ਰਾਣੋ ਤਰ੍ਹਾਂ ਦੀ ਦੇਖੋ ਜੀ। ਇੱਧਰ ਆ ਉਰੇ ਸਲਾਹ ਮੇਰੀ ਵੀ ਆਪਾਂ ਕਬੂਤਰਾਂ ਦੇ ਖੁੱਡੇ ਪਾ ਲਈਏ। ਖੁੱਡੇ ਵੀ ਪਾਵਾਂਗੇ ਹੋ ਉੱਚੇ ਉੱਚੇ, ਜਿੱਥੇ ਤੱਕ ਆ ਪਾਇਪ ਆਗਾ ਜਾਂ ਆਪਣੀਆਂ ਕੰਧ ਕੰਧ ਦੇ ਬਰਾਬਰ ਪਾਇਪ ਆਗਾ, ਇੰਨੇ ਇੰਨੇ ਉੱਚੇ ਪਾ ਕੇ ਆਹ ਟਾਂਗੀ ਤੱਕ ਚੜਾਈ ਦੇ ਦਿਆਂਗੇ, ਮੂਹਰੇ ਜਾਲੀ ਲਾ ਦਾਂਗੇ, ਮਗਰ ਖੁੱਡਾ ਹੋ ਜੂ। ਇਹਦੇ 'ਚ ਆਪਣੇ ਕਬੂਤਰ ਬਚੇ ਖੁੱਲ੍ਹੇ ਰਿਹਾ ਕਰਨ ਜਿਹੜੇ, ਅੰਦਰੋਂ ਬਸ ਜਾਲੀ ਦਾ ਬਾਹਰੋਂ ਲੋਕ ਲੱਗ ਜਾ ਕਰੂਗਾ। ਆ ਆ ਆ ਆ ਆ। ਲਓ ਜੀ, ਆ ਗਏ ਮੌਜਾਂ ਬਾਜ਼ੀਆਂ ਪਾਉਂਦਾ ਦੇਖੋ।
ਗਰਮੀ ਭਰਾਵਾ ਬਹੁਤ ਜ਼ਿਆਦਾ ਆ। ਦੇਖੋ ਕਬੂਤਰੀ ਕਾਲੀ ਦੇ ਵਿਚਾਰਾ ਚੱਕਰ ਬਣਾਈ ਫਿਰਦਾ ਜੇ, ਉਹ ਡੱਬੀ ਜੀ ਬਾਗੀ ਹੁਣ ਅੰਦਰ। ਉਹ ਦੇਖੋ ਫੇਰ ਕੱਢਤੀ ਉਹਨੇ, ਪਤਾ ਨਹੀਂ ਕਾਲੀ ਕਬੂਤਰੀ ਨਾਲ ਕੀ ਲਾਗ ਡਾਟ ਆ ਉਹਦੀ। ਉਹ ਆਉਂਦਾ ਕੱਢੀ ਸਾਰਿਆਂ ਨੂੰ। ਉਹ ਕਬੂਤਰ ਵੀ ਡਰਨ ਲੱਗ ਗਿਆ ਕਾਲੀਆਂ ਕਾਲ ਸਾਖਾ। ਹਾਂ ਦੇਖੋ ਉਹ ਵੀ ਮੂਹਰੇ ਮੂਹਰੇ ਲੱਗਿਆ ਹੁੰਦਾ, ਉਹ ਕੰਧ 'ਚ ਚੁੰਝ ਅੜਾ ਲਈ ਜੀ ਨੇ। ਪਤਾ ਨਹੀਂ ਕੀ ਹੈਗਾ, ਕਦੇ ਅੰਦਰ ਵੜ ਜਾਂਦੇ ਨੇ, ਕਦੇ ਨਿਕਲੇ ਆਉਂਦੇ ਨੇ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ ਵੀਰੋ। ਹਾਂ ਆਉਂਦੀਆਂ ਨੇ ਕਬੂਤਰੀਆਂ, ਇਹਨਾਂ ਦੇ ਦੋਏ ਕਬੂਤਰ ਬਾਹਰ ਉੱਡਦੇ ਨੇ, ਅੰਦਰ ਨੂੰ ਬੜੀਆਂ ਭੱਜਦੀਆਂ ਨੇ। ਹਾ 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 ਹਾ। ਲਓ ਜੀ ਗੋਲਾ ਬੱਚਾ ਆ ਗਿਆ ਮੂਹਰੇ, ਹੁਣ ਵਿਚਾਲੇ ਵਿਚਾਲੇ ਹੋ ਗਿਆ ਦੋਨਾਂ ਦੇ, ਹੁਣ ਕਰ ਕੰਨੀ ਤੇ ਆ ਗਿਆ, ਫੇਰ ਮੌਜੇ ਦੇ ਮੂਹਰੇ ਵਿਚਾਲੇ। ਦੇਖੋ ਜੀ ਉੱਪਰਲੇ ਪਾਸੇ ਫੇਰ ਆ ਆ ਗਿਆ ਉਰਲੇ ਪਾਸੇ, ਮੂਹਰੇ ਆ ਹੁਣ ਇਹਨਾਂ ਦੇ। ਵੀਡੀਓ ਨੂੰ ਲਾਇਕ ਸ਼ੇਅਰ ਕਰੋ ਵੀਰੋ। ਆਹ ਦੇਖੋ ਨੀਲੀ ਔਰ ਨੀਲਾ ਆਂਡਿਆਂ ਦੇ ਬੈਠੇ ਨੇ ਹੁਣ ਦੋਏ ਜੀ ਇਹ, ਇਹਦੇ ਦੋ ਆਂਡੇ ਹੋ ਗਏ, ਇਹਨਾਂ ਨੂੰ ਬਾਹਰ ਕੱਢੀ ਆਪਾਂ। ਹਾ ਹਾ ਉਹ ਪਏ ਨੇ ਸਾਹਮਣੇ ਆਂਡੇ ਨੀਲੀ ਦੇ ਦੋਨੇ। ਹਾ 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 ਆਓ ਆਓ ਆਓ। ਆ ਆਉਂਦੀ ਆ ਕਾਲ ਸਾਖੇ ਕਬੂਤਰੀ, ਕਾਲ ਸਾਖੇ ਦੀ ਚਿੱਟੇ ਕਬੂਤਰ ਦੀ। ਹੁਣ ਲਿਆਓ ਕੱਢ ਕੇ ਸਾਰਿਆਂ ਨੂੰ ਬਾਹਰੇ। ਹਾ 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 ਹਾ। ਉਹ ਆਉਂਦਾ ਜੀ। ਹਾ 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 ਹਾ। ਇਹ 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 ਨਿਕਲਿਆ ਕਬੂਤਰ ਦਾ ਬਾਹਰੇ। ਉਹਨਾਂ ਦੋਨਾਂ ਦਾ ਜੋੜਾ ਲੱਗ ਗਿਆ ਜੀ। ਆਪਣੇ ਜਾਨਵਰ ਆਪਣੇ ਆਪ ਕਬੂਤਰੀ ਸੈੱਟ ਕਰੀ ਜਾਂਦੇ ਨੇਗੇ ਵੀ ਜਿਹੜੀ ਜਿਹਨੂੰ ਪਸੰਦ ਆ। ਐਂ ਜੋੜੇ ਮੈਂ ਲਾਉਣ ਨੂੰ ਕਹਿੰਦਾ ਤੇ ਐਂ ਇਹਨਾਂ ਨੇ ਲਾ ਲਏ। ਹੁਣ ਦੇਖੋ ਹੁਣ ਉਹ ਕਬੂਤਰ ਔਰ ਕਬੂਤਰੀ ਦਾ ਹੋ ਗਿਆ ਫਿੱਟ ਫਿੱਟ ਕੰਮ ਵਿਚੋਲੇ ਦਾ। ਬਾਕੀ ਆ ਖੜੀਆਂ ਨੇ ਡੱਬੀਆਂ।
ਨੀਲੀਆਂ ਚੀਨੀਆਂ, ਉਹ ਪਹੁੰਚ ਗਈ ਆਪਣੀ ਨੀਲੀ। ਹੁਣ ਉਹਦੀ ਪੂੰਛ ਪੂੰਛ ਐਨ ਸੈੱਟ ਆ ਗਈ ਜੀ। ਐ ਦੇਖੋ, ਐ ਪੱਲੇ ਖੋਲ ਕੇ ਵੀ ਦਿਖਾ ਦੇ ਤੁਹਾਨੂੰ। ਉਹ ਕਾਲੀ ਕਬੂਤਰੀ ਵੀ ਪਹੁੰਚ ਗਈ ਪਾਣੀ ਤੇ। ਆਓ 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 ਆਓ। Ha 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 ha. Ha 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 ha. Ha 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 ha. ਆਓ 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 ਆਓ। Ha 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 ha. Ha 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 ha. Ha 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 ha. ਆ ਗਿਆ ਜੀ ਕਾਲੀਆਂ ਕੱਸਾਂ ਵਾਲਾ ਤਾਂ ਛਤਰੀ ਤੇ। ਹਾ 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 ਹਾ। ਦੇਖਦੇ ਹਾਂ ਜੇ ਇਹ ਥੱਲੇ ਨਾ ਉਤਰਿਆ ਤਾਂ ਗੋਲਾ ਬੱਚਾ ਛਤਰੀ ਤੇ ਆਊ ਅੱਜ। ਹਾ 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 ਹਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ ਵੀਰੋ। ਆ ਗਿਆ, ਉੜ ਗਿਆ ਉਹ ਫੇਰ ਕਾਲੀਆਂ ਕੱਸਾਂ ਵਾਲਾ ਆ ਜਾਂਦਾ ਜੀ। ਆ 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 ਆ। ਮੌਜਾਂ ਬਾਜ਼ੀਆਂ ਪਾਉਂਦਾ, ਲੋਟ ਮੋਟਣੀਆਂ ਖਾਂਦਾ ਜੀ। ਉਹ ਮੁੜ ਗਿਆ ਮੌਜਾਂ ਇਕੱਲਾ ਹੀ। ਆ ਗਏ ਜੀ ਇਹ ਵੀ ਬੱਚੀ। ਕੱਟ ਪਤੰਦਰ ਭੈੜੇ ਮਾਰਦੇ ਨੇ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਆਪਾਂ ਤੁਹਾਡੇ ਤੱਕ ਤਾਂ ਕਿ ਆਪਣੀ ਵੀਡੀਓ ਛੇਤੀ ਪਹੁੰਚ ਜੇ ਤੁਹਾਡੇ ਤੱਕ, ਰਾਹ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਉਹਨੂੰ ਰੋਕ ਟੋਕ ਨਾ ਹੋਵੇ। ਹਰ ਰੋਜ਼ ਆਪਾਂ ਵੀਡੀਓ ਪਾਉਂਦੇ ਆਂਗੇ, ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਆ ਆ ਆ ਆ ਆ ਆ ਆ ਆ ਆ ਆ।
ਹਾ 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 ਹਾ। ਆਓ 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 ਆਓ। ਆ ਕਬੂਤਰੀ ਨਹਾ ਲਈ ਜੀ ਚਿੱਟੀ। ਦੇਖੋ, ਦੇਖ ਦੇਖ, ਉਹ ਸਾਲਾ ਐਡਾ ਚਲਾਕ ਆ ਨਾ ਉਹ ਚਿੱਟਾ ਉਹ ਕਬੂਤਰ, ਉਹ ਦੋ ਰੰਗੀਆਂ ਅੱਖਾਂ ਵਾਲਾ, ਸਾਰੀਆਂ ਕਬੂਤਰੀਆਂ ਨੂੰ ਮਾਰਦਾ। ਨੀਲੇ ਕਬੂਤਰ ਤੋਂ ਔਰ ਮੌਜੇ ਤੋਂ ਔਰ ਚਿੱਟੇ ਤੋਂ ਡਰਦਾ, ਇਹਨੂੰ ਵੀ ਮਾਰਦਾ ਉਹ ਚਿੱਟੇ ਨੂੰ, ਕਾਲ ਸਾਖੇ ਨੂੰ। ਐ ਹੁਣ ਆਹ ਕਾਲੀ ਜਿਹੀ ਕਬੂਤਰੀ ਖੁਸ਼ ਆ ਆਪਣੀ ਪੂਰੀ। ਪਹਿਲਾਂ ਪਹਿਲਾਂ ਤਾਂ ਇਹ ਐਂ ਤੀ ਵੀ ਵੀ ਖਾਨੀ ਕਿੱਥੇ ਆ ਗਈ। ਆਂਡਿਆਂ ਦੀ ਤਿਆਰੀ ਕਰਦੀ ਆ ਇਹ, ਉੱਥੇ ਆਂਡੇ ਦੇਣ ਨੂੰ ਤਿਆਰ ਤੀ ਜੀ, ਇਸੇ ਕਾਰਨ ਹੀ ਆਪਾਂ ਚੱਕ ਲਿਆਂਦੀ ਤੀ। ਹੁਣ ਇਹਦੇ ਨਾਲ ਜੋੜਾ ਲੱਗ ਜੇ, ਆਂਡੇ ਆ ਜਾਣਗੇ। ਹਾ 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 ਹਾ। ਆਓ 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 ਆਓ। ਹਾ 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 ਹਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ, ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਆਪਣੇ ਜੇ ਵੀਰ ਕਬੂਤਰਾਂ ਵਾਲੇ ਨੇ, ਜਿੰਨੇ ਕਬੂਤਰਾਂ ਵਾਲੇ, ਸਬਸਕ੍ਰਾਈਬ ਕਰ ਲਿਆ ਕਰੋ ਇੱਕ ਦੂਜੇ ਨੂੰ ਵੀਰ, ਤੁਹਾਡੇ ਤੱਕ ਬੇਨਤੀ ਹੈ ਯਾਰ। ਆਪਣੇ ਲਈ ਜੋ ਕੋਈ ਵੀ ਕਬੂਤਰਾਂ ਵਾਲੀ ਵੀਡੀਓ ਆਉਂਦੀ, ਆਪਾਂ ਸਬਸਕ੍ਰਾਈਬ ਜ਼ਰੂਰ ਕਰਦੇ ਹਾਂ, ਲਾਇਕ ਵੀ ਕਰਦੇ ਹਾਂ, ਸ਼ੇਅਰ ਵੀ ਕਰਦੇ ਹਾਂ, ਕਮੈਂਟ ਵੀ ਕਰਦੇ ਹਾਂ ਅਗਲੇ ਨੂੰ।